ਲਓ ਵੀ, ਜੇ ਤੁਸੀਂ ਛੋਟੇ ਪੈਮਾਨੇ ਤੇ ਆਪਦੇ ਜੋਗਰੀ ਜੇ ਪਨੀਰੀ ਬੀਜਣੀ ਹੈ, ਜਾਂ ਕਈ ਕਿਸਾਨ ਭਰਾ ਆਪਦੇ ਗਾਰਡਨ ਦੇ ਵਿੱਚ ਜਾਂ ਆਪਦੀ ਜ਼ਮੀਨ ਦੇ ਵਿੱਚ ਜਿਹੜੀ ਛੋਟੇ ਪੱਧਰ ਤੇ ਪਿੰਡ ਤੌਰ ਤੇ ਵੀ ਜੇ ਤੁਸੀਂ ਪਨੀਰੀ ਸੇਲ ਕਰਨੀ ਹੈ ਗੋਭੀ ਦੀ ਚਾਹੇ ਟਮਾਟਰਾਂ ਦੀ, ਉਹਦਾ ਬਾਈ ਆਪਾਂ ਪ੍ਰਬੰਧਨ ਕਿਵੇਂ ਕੀਤਾ, ਕੀ ਇਹਦੇ ਵਿੱਚ ਖਾਦ ਖੁਰਾਕ ਪਾਈ ਹੈ ਤੇ ਕਿਵੇਂ ਜਿਹੜੀ ਜ਼ਮੀਨ ਦੀ ਤਿਆਰੀ ਕੀਤੀ ਹੈ ਤੇ ਕਿੰਨੇ ਫੁੱਟ ਦੀ ਕਿਆਰੀ ਹੈ, ਕਿਵੇਂ ਇਹਦਾ ਜਿਹੜਾ ਲੈਵਲ ਕੱਢਿਆ, ਉਹ ਤੁਹਾਨੂੰ ਸਾਰੀ ਗੱਲਬਾਤ ਦੇ ਵਿੱਚ ਦੱਸਦੇ ਹਾਂ। ਤੇ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ। ਲਓ ਜੀ, ਆਪਾਂ ਜਿਹੜੀ ਵਿਚਾਲੇ ਇਸ ਤਰ੍ਹਾਂ ਜਿਹੜੀ ਖਾਲੀ ਪਾਈ ਹੋਈ ਹੈ, ਤੇ ਕਿਉਂਕਿ ਆਪਾਂ ਆਪਦੇ ਲਈ 2 ਕਿੱਲੇ ਇਸ ਵਾਰ ਜਿਹੜੀ ਗੋਭੀ welcome super 3 ਦਾ ਜਿਹੜਾ ਬੀਜ ਲਾ ਰਹੇ ਹਾਂ, ਠੀਕ ਹੈ ਜੀ। 5500 ਨੂੰ ਜਿਹੜਾ ਕਿੱਲੋ ਆ, 6000 ਨੂੰ ਵੀ ਮਿਲੀ ਜਾਂਦਾ ਤੇ 5500 ਨੂੰ ਮਿਲ ਜਾਂਦਾ ਜੀ, ਥੋਕ ਦੇ ਵਿੱਚ ਲੈਣਾ ਤਾਂ। ਤੇ ਸੋ ਇਸ ਨੂੰ 3-4 ਦਿਨ ਪਹਿਲਾਂ ਜਿਹੜਾ ਆਪਾਂ ਜ਼ਮੀਨ ਨੂੰ ਕਹੀ ਨਾਲ ਗੁੱਡ ਕੇ, ਕਿਉਂਕਿ ਆਪਣੇ ਕੋਲੇ ਜਗ੍ਹਾ ਜ਼ਿਆਦਾ ਨਹੀਂ ਹੈ, ਥੋੜ੍ਹੇ ਪੈਮਾਨੇ ਤੇ ਬੀਜਣੀ ਹੈ, ਤੇ ਉਸ ਦੇ ਵਿੱਚ ਜਿਹੜੀ ਡਾਈ ਪਾਉਣੀ ਆ ਆਪਾਂ, ਠੀਕ ਹੈ ਜੀ, ਜਿਸ ਇੱਥੇ ਅਸੀਂ ਪਸੇਰੀ ਕੁ ਜਿਹੜੀ ਡਾਈ ਪਾਈ ਹੈ। ਉਸ ਤੋਂ ਬਾਅਦ ਜਿਹੜੀ ਅਸੀਂ ਵਿਚਾਲੇ ਜਿਹੜੀ ਖਾਲੀ ਕੀਤੀ ਹੈ, ਤੇ ਖਾਲੀਆਂ ਦੀਆਂ, ਕਿਉਂਕਿ ਹਰੇਕ ਜ਼ਿਮੀਂਦਾਰ ਦਾ, ਕਿਸਾਨ ਭਰਾ ਦਾ ਜਿਹੜਾ ਤਜਰਬਾ ਵੱਖੋ ਵੱਖਰਾ, ਆਪਾਂ ਇਸ ਦੀ ਜਿਹੜੀ ਇਸ ਪਾਸੇ ਉੱਚਾ ਤੇ ਇੱਧਰਲੀ ਸਾਈਡ ਢਾਲ ਦਿੱਤੀ, ਉਹਦਾ ਵੀ ਕਾਰਨ ਤੁਹਾਨੂੰ ਦੱਸਾਂਗੇ। ਇਸੇ ਤਰ੍ਹਾਂ ਜਿਹੜੇ ਆਹ ਖਾਲੀ ਵਾਲੇ ਸਾਈਡਾਂ ਆ ਗਈਆਂ, ਇਹ ਥੋੜ੍ਹੀਆਂ ਥੋੜ੍ਹੀਆਂ ਉੱਚੀਆਂ ਆਈਆਂ ਤੇ ਇੱਧਰਲੇ ਪਾਸੇ, ਕਿਉਂਕਿ ਇਹਨੂੰ ਜਿਹੜਾ ਬੀਜ ਨੂੰ ਉੱਗਣ ਤੱਕ ਜਿਹੜਾ ਆਪਾਂ ਪਾਣੀ ਡਰੰਮੀ ਨਾਲ ਛਿੜਕਣਾ, ਠੀਕ ਹੈ ਜੀ, ਸਿਰਫ ਇਹਨੂੰ ਸਿੱਲ ਦੇਣੀ ਆ, ਕਿਉਂਕਿ ਜੇ ਜ਼ਿਆਦਾ ਪਾਣੀ ਇਹਦੇ ਵਿੱਚ ਖੜੂਗਾ ਤੇ ਪਨੀਰੀ ਜਿਹੜੀ ਮਰਨ ਦਾ ਜਿਹੜਾ ਜ਼ਿਆਦਾ। 3 ਫੁੱਟ ਇਹਦੀ ਚੌੜਾਈ ਹੋ ਗਈ ਤੇ 5 ਫੁੱਟ ਇਹਦੀ ਲੰਬਾਈ ਹੋ ਗਈ ਜੀ, ਠੀਕ ਹੈ। ਤੁਸੀਂ ਨਿੱਕਾ ਜਿਹਾ ਜਿਹੜਾ ਇਹਨੂੰ ਗਜ਼ ਲੈ ਕੇ ਤੇ ਪੂਰੀ ਜਿਹੜੀ ਡਲੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦਾ ਬੀਜ ਸਰ੍ਹੋਂ ਤੋਂ ਵੀ ਬਹੁਤ ਜ਼ਿਆਦਾ ਬਰੀਕ ਹੁੰਦਾ ਜੀ। ਜਿਹੜੀ ਗੋਭੀ ਦੇ ਬੀਜ ਆ, ਸਰ੍ਹੋਂ ਤੋਂ ਵੀ ਜ਼ਿਆਦਾ ਬਰੀਕ ਹੁੰਦਾ। ਤੇ ਲਗਭਗ 3 ਫੁੱਟ ਚੌੜੀ ਤੇ 5 ਫੁੱਟ ਲੰਬੀ ਜਿਹੜੀ ਕਿਆਰੀ ਹੈ, ਤੁਸੀਂ ਨਿੱਕੀਆਂ ਨਿੱਕੀਆਂ ਕਿਆਰੀਆਂ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਤੁਹਾਡੀ ਮਰਜ਼ੀ ਮੁਤਾਬਕ ਤੁਸੀਂ ਕਿਆਰੀ ਦਾ ਜਿਹੜਾ ਸਾਈਜ਼ ਵੱਡਾ ਛੋਟਾ ਵੀ ਕਰ ਸਕਦੇ ਹੋ। ਤੇ ਸੋ ਉਸ ਤੋਂ ਬਾਅਦ ਜਿਹੜੀ ਆਪਾਂ ਨੂੰ ਗ੍ਰੀਨ ਨੈਟ, ਜਿਹੜੀ ਹਰੀਆਂ ਚਾਦਰਾਂ ਚਾਹੀਦੀਆਂ, ਤੁਸੀਂ ਇਹਦੇ ਉੱਪਰ ਜਿਹੜਾ ਸਰ ਵੀ ਪਾ ਸਕਦੇ ਹੋ, ਕਿਉਂਕਿ ਗਰਮੈਸ਼ ਨਾਲ ਜਿਹੜਾ ਬੀਜ ਤੀਜੇ ਚੌਥੇ ਦਿਨ ਜਿਹੜਾ ਬਾਹਰ ਆ ਜਾਏਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਉੱਪਰ ਜਿਹੜਾ ਨੈੱਟ ਜ਼ਰੂਰ ਲਾਉਣਾ ਪਊਗਾ, ਜਿਹੜੀ ਕਿ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਦਈਏ ਤੇ ਧੁੱਪ ਪੁਣ ਪੁਣ ਆ ਗਈ, ਕਿਉਂਕਿ ਜ਼ਿਆਦਾ ਗਰਮੈਸ਼ ਇਸ ਪਨੀਰੀ ਨੂੰ ਜਿਹੜੀ ਮਚਾ ਸਕਦੀ ਹੈ, ਸਾੜ ਸਕਦੀ ਹੈ, ਠੀਕ ਹੈ ਜੀ। ਬਹੁਤ ਜਿਹੜੀ ਦਿਮਾਗ ਨਾਲ ਜਗ੍ਹਾ ਬਣਾਉਣੀ ਹੈ, ਬਹੁਤ ਹੀ ਦਿਮਾਗ ਨਾਲ ਸਹੀ ਢੰਗ ਨਾਲ ਜਿਹੜਾ ਇਹਦਾ ਬੀਜ ਪਾਉਣਾ, ਠੀਕ ਹੈ ਜੀ। ਬੀਜ ਪਾਉਣ ਦਾ ਜਿਹੜਾ ਢੰਗ ਵੱਖਰੋ, ਕਈਆਂ ਨੇ ਜਿੱਦਾਂ ਇੱਦਾਂ ਆਪਾਂ ਲਾਈਨ ਮਾਰ ਕੇ ਵੀ ਇੱਕ ਇੱਕ ਦਾਣਾ ਵੀ ਗੇਰ ਸਕਦੇ ਹਾਂ ਤੇ ਜ਼ਿਆਦਾ ਕਿਸਾਨ, ਕਿਉਂਕਿ ਆਪਾਂ ਬਾਈ ਛਿੱਟੇ ਦੀ ਬੀਜਣੀ ਹੈ। ਉਸ ਤੋਂ ਬਾਅਦ ਜਿਹੜੀ ਸ਼ੈਲਰ ਦੀ ਸੜੀ ਹੋਈ ਚੌਲਾਂ ਦੀ ਜਿਹੜੀ ਸੁਆਹ ਜੀ ਤੁਸੀਂ ਲਿਆ ਸਕਦੇ ਆ, ਇਹਦੇ ਉੱਤੇ ਬੀਜ ਪਾ ਕੇ ਕਈ ਕਿਸਾਨ ਭਰਾ ਜਿਹੜੇ ਤੰਗਲੀ ਮਾਰ ਦਿੰਦੇ ਆ, ਪਰ ਆਪਣਾ ਜਿਹੜਾ ਬੀਜਣ ਦਾ ਤਰੀਕਾ ਹੋਵੇਗਾ, ਉਹ ਹੋਵੇਗਾ ਛਿੱਟਾ ਦੇ ਕੇ, ਧਿਆਨ ਨਾਲ ਪੂਰਾ ਛਿੱਟਾ ਦੇ ਕੇ ਜੀ, ਠੀਕ ਹੈ ਜੀ। ਉਸ ਦੇ ਉੱਪਰ ਜਿਹੜੀ ਆਪਾਂ ਸ਼ੈਲਰ ਦੀ ਸੁਆਹ ਪਾਉਂਗੇ ਤੇ ਉਸ ਦੇ ਉੱਪਰ ਆਪਾਂ ਚਾਦਰ ਰੱਖ ਕੇ ਜਿਹੜਾ ਡਰੰਮੀਆਂ ਨਾਲ ਪਾਣੀ ਦਾ ਛਿੜਕਾਅ ਰੱਖਾਂਗੇ ਤਾਂ ਲਗਭਗ 3-4 ਦਿਨ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡਾ ਜਿਹੜਾ ਪਨੀਰੀ ਬੀਜਣ ਦਾ ਤਰੀਕਾ ਕੀ ਹੈ ਤੇ ਕਿਹੜਾ ਬੀਜ ਜਿਹੜਾ ਬੀਜ ਰਹੇ ਹੋ ਇਸ ਵਾਰ, ਜਰੂਰ ਕਮੈਂਟ ਕਰਕੇ ਦੱਸਿਓ।